Sat sri akal ji, Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਤੇ ਤੰਦਰੁਸਤ ਰੱਖਣ। ਲਓ ਜੀ, ਸ਼ਾਮ ਦਾ ਹੀ ਟਾਈਮ ਆ। ਇੱਥੇ ਆਪਾਂ ਬੇਰੀ ਸੰਗੀ ਸੀ, ਪਿੰਦਰ ਨੇ ਸਾਂਗ ਛਾਂਗ ਦਿੱਤੀ ਸੀ, ਡਾਣੇ ਸੀ ਜਿਹੜੇ ਉਹ ਕੱਟਤੇ ਸੀਗੇ। ਉਸ ਤੋਂ ਬਾਅਦ ਦਾ ਕੰਮ ਸੀਗਾ ਜਿਹੜਾ ਉਹ ਮੇਰਾ ਰਹਿ ਗਿਆ ਹੁਣ, ਠੀਕ ਹੈ ਜੀ, ਤੇ ਉਹ ਆਪਾਂ ਅੱਗੇ ਸ਼ੁਰੂ ਕਰਦੇ ਹਾਂ।
ਲਓ ਜੀ, ਸਾਰੀ ਬੇਰੀ ਆਪਾਂ ਸਾਂਗ ਦਿੱਤੀ ਹੈ ਇਸ ਤਰ੍ਹਾਂ, ਤੇ ਆ ਜਿਹੜੇ ਰਹਿ ਗਏ ਇਹਨਾਂ ਨੂੰ ਵੀ ਆਪਾਂ ਇਕੱਲੇ ਇਕੱਲੇ ਕਰਕੇ ਬਾਲ ਦੇ ਵਿੱਚ ਰੱਖਾਂਗੇ। ਠੀਕ ਹੈ ਜੀ, ਸਾਰੀ ਬੇਰੀ ਆਪਣੀ ਸੰਗ ਗਈ ਇਸ ਤਰ੍ਹਾਂ।
ਲਓ ਜੀ, ਕੱਲ੍ਹ ਸ਼ਾਮ ਨੂੰ ਬੇਰੀ ਜਿਹੜੀ ਸਾਂਗ ਦਿੱਤੀ ਸੀਗੀ ਤੇ ਪਿੰਦਰ ਨੇ ਮੋਟੇ ਟਾਹਣੇ ਸੀਗੇ ਜਿਹੜੇ ਮਤਲਬ ਬੇਰੀ ਤੋਂ ਅਲੱਗ ਕਰਤੇ ਸੀਗੇ, ਤੇ ਮੈਂ ਸੁਬਾਹ ਜਲਦੀ ਉੱਠ ਕੇ ਜਿਹੜੇ ਮੋਟੇ ਟਾਹਣੇ ਸੀ ਉਹਨਾਂ ਨਾਲੋਂ ਬਰੀਕ ਟਹਿਣੀਆਂ ਅਲੱਗ ਕਰਤੇ, ਜਾਣੀ ਕਿ ਜਿਹੜਾ ਆਹ ਹੁੰਦਾ ਝਾਂਗ ਜਿਹਾ ਬਰੀਕ ਹੈ ਨਾ, ਉਹ ਅਲੱਗ ਕਰਤਾ, ਨੀਚੇ ਰੱਸੀ ਪਾ ਕੇ ਰੱਖਤੀ, ਬੰਨ੍ਹ ਕੇ ਇਹਨੂੰ ਸਾਈਡ 'ਤੇ ਕਿਸੇ ਨੂੰ ਚੁਕਾ ਦੇਵਾਂਗੇ, ਜਿਵੇਂ ਬੱਕਰੀਆਂ ਵਾਲੇ ਹੁੰਦੇ ਨੇ ਹੈ ਨਾ, ਉਹ ਲੈ ਜਾਂਦੇ ਨੇ ਜਿਨ੍ਹਾਂ ਦੇ ਬੱਕਰੀਆਂ ਰੱਖੀਆਂ ਹੋਈਆਂ ਨੇ, ਬੇਰੀ ਦੇ ਪੱਤੇ ਹੁੰਦੇ ਨੇ ਜਿਹੜੇ ਉਹ ਖਾ ਲੈਂਦੀਆਂ ਨੇ। ਤੇ ਨਾਲ ਦੀ ਨਾਲ ਮੈਂ ਕੂੜਾ ਇਕੱਠਾ ਕਰ ਰਹੀ ਸੀਗੀ। ਮੈਂ ਕਿਹਾ ਕੂੜਾ ਇਕੱਠਾ ਕਰਕੇ ਵੀ ਬੱਠਲ ਵਿੱਚ ਪਾ ਦੇਵਾਂ, ਅਮਰੋ ਭੈਣ ਚੱਕ ਕੇ ਲੈ ਜੂਗੀ। ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਮੋਟੇ ਟੰਬੇ ਸੀ, ਟਹਿਣੇ ਸੀਗੇ, ਟੰਬੇ ਕਹਿ ਲਓ ਟਾਹਣੇ ਕਹਿ ਲਓ ਹੈ ਨਾ, ਉਹ ਸਾਈਡ 'ਤੇ ਰੱਖਤੇ ਮੈਂ। ਇਹਨਾਂ ਨੂੰ ਵੀ ਬਿਲਕੁਲ ਛੋਟੇ ਕਰਕੇ ਰੱਖੂੰਗੀ, ਕਿਉਂਕਿ ਇੰਨੇ ਲੰਮੇ ਜਿਹੜੇ ਟਹਿਣੇ ਹੁੰਦੇ ਨੇ ਉਹ ਫਿਰ ਉਹ ਰੱਖਣੇ ਔਖੇ ਹੋ ਜਾਂਦੇ ਨੇ। ਤੇ ਪਹਿਲਾਂ ਸਭ ਤੋਂ ਜਿਹੜਾ ਕੂੜਾ ਸੀਗਾ ਬੇਰੀ ਦੇ ਜਾਣੀ ਕਿ ਪੱਤੇ ਸੀਗੇ, ਉਹ ਇਕੱਠੇ ਕਰਕੇ ਬੱਠਲ 'ਚ ਪਾ ਕੇ ਰੱਖ ਦੂੰਗੀ। ਆਮਰੋ ਭੈਣ ਆਉਣ ਵਾਲੀ ਹੀ ਆ, ਫਿਰ ਉਹਨੂੰ ਚੁਕਾ ਦੂੰਗੀ। ਤੇ ਜਿਹੜੇ ਇਹ ਬਰੀਕ ਟਹਿਣੀਆਂ ਨੇ ਇਹਨਾਂ ਨੂੰ ਬੰਨ੍ਹ ਕੇ ਬਾਹਰ ਰੱਖ ਦੂੰਗੀ ਮੈਂ। ਇਹ ਲੈ ਗਈ ਸੀਗੀ ਜਮੀਲਾ। ਜਮੀਲਾ ਕਹਿੰਦੀ ਵੀ ਮੈਂ ਬਾੜੇ ਦੇ ਵਿੱਚ ਲਾ ਦੂੰ, ਤੁਹਾਨੂੰ ਪਤਾ ਹੀ ਹੋਣਾ ਬਾੜੇ ਬਾਰੇ, ਜਿੱਥੇ ਆਪਾਂ ਪਾਥੀਆਂ ਪੱਥਦੇ ਹੁੰਦੇ ਹਾਂ ਬਾਹਰ ਬਾੜਿਆਂ 'ਚ, ਉਹ ਕਹਿੰਦੀ ਮੈਂ ਉੱਥੇ ਲੈ ਜਾਊ। ਉਸ ਤੋਂ ਬਾਅਦ ਇਹ ਸ਼ਾਮ ਦਾ ਟਾਈਮ ਹੈਗਾ। ਸ਼ਾਮ ਦੇ ਟਾਈਮ ਮੈਂ ਲੱਗੀ ਸੀ ਜਿਵੇਂ ਕਿ ਇੰਨੇ ਕੀ ਇਹ ਜਿਹੜੇ ਮੋਟੇ ਟਾਹਣੇ ਸੀਗੇ ਜਿਹੜੇ ਇੰਨੇ ਕੀ ਨਿਕਲੇ ਨੇ, ਤੇ ਇਹ ਮੈਂ ਛੋਟੇ ਛੋਟੇ ਕਰਕੇ ਜਾਣੀ ਕਿ ਇੱਕ ਇੱਕ ਟਹਿਣੇ ਦੇ ਚਾਰ, ਦੋ ਦੋ, ਚਾਰ ਚਾਰ ਜਾਂ ਤਿੰਨ ਤਿੰਨ ਜਿੰਨੇ ਵੀ ਹੁੰਦੇ ਨੇ ਛੋਟੇ ਛੋਟੇ ਪੀਸ ਕਰਕੇ ਰੱਖ ਦੂੰਗੀ, ਤਾਂ ਕਿ ਜਦੋਂ ਬਾਲਣੇ ਨੇ ਤਾਂ ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਹੈ ਫਿਰ ਹੈ ਨਾ ਬਾਲਣ ਦੇ ਵਿੱਚ। ਨਹੀਂ ਫਿਰ ਐਡਾ ਵੱਡਾ ਜਿਹੜਾ ਟਹਿਣਾ ਹੁੰਦਾ ਉਹ ਸੁੱਕਿਆ ਹੋਇਆ ਟੁੱਟਦਾ ਵੀ ਨਹੀਂ ਹੈਗਾ ਹੈ ਨਾ, ਕਟਾਈ ਦੁਬਾਰਾ ਕਰਨੀ ਪੈਂਦੀ, ਔਖਾ ਹੋ ਜਾਂਦਾ। ਹੁਣ ਇਹ ਆ ਵੀ ਇਹਦੇ ਕੰਡੇ ਕੁੰਡੇ ਵੀ ਹੋਣਗੇ ਜਿਹੜੇ, ਉਹ ਵੀ ਮੈਂ ਲਾ ਦੂੰਗੀ, ਵੀ ਕੰਡੇ ਵੀ ਇਹਦੇ ਬਹੁਤ ਵੱਡੇ ਹੁੰਦੇ ਨੇ। ਤੇ ਲਓ ਜੀ, ਛੋਟੇ ਛੋਟੇ ਪੀਸ ਕਰਕੇ ਰੱਖ ਲਏ ਨੇ।
ਟਾਕੀ ਖੋਲ ਦੋ, ਉਧਰ ਹੀ ਲੈ ਕੇ ਉਹਦੇ ਪੌੜੀਆਂ ਵਾਲੇ। ਕੋਟੇ ਆ ਵੱਡੀਆਂ ਤੇ ਕੋਠੇ ਤੇ ਕਹਿੰਦੇ ਮਾੜੀਆਂ ਹੁੰਦੀਆਂ ਨੇ ਲੱਕੜਾਂ, ਸਣੀ ਕਹਿੰਦਾ ਘਰਾਂ ਨਾ ਕਰ ਮੰਮੀ। ਆਏ ਹਾਏ। ਲੈ ਚੱਕੋ। ਕੰਡੇ ਹੀ ਵਾਲੇ ਨੇ। ਕੰਡੇ ਵਾਲੇ ਨੇ, ਕੰਡੇ ਕਰਕੇ ਭਰਨੇ ਪੈਣਗੇ ਹਨਾ। ਕੰਡੇ ਹੀ ਵਾਲੇ ਨੇ।
ਆ ਬਾਬਾ ਇੱਕ ਬਾਹਰ ਬੇਲਾਂ ਨਾ ਵੱਢੋ, ਇਹ ਸਾਰੀ ਸੈਟਿੰਗ ਕਰਨੀ ਪਊ ਹੁਣ।
ਕਰਤਾ।
ਇੱਧਰ ਤਾਂ ਨਹੀਂ ਲੱਗਦੇ, ਪੱਤੀਆਂ ਲੱਗ ਲੈਣ ਹਨਾ।
ਹੂੰ।
ਆ ਫਿਰ ਉਹ ਕੀ ਕਹਿੰਦੇ ਨੇ, ਸਬਜ਼ੀ ਦਾ ਸਰ ਜੂਗਾ, ਉਹ ਭਰੇ ਡੋਂਗਾ ਭਰਿਆ ਪਿਆ ਹੈ।
ਚੱਲ ਬਸ ਸਬਜ਼ੀ ਸਬਜ਼ੀ।
ਵੀ ਸਰ ਲਿਆ ਕੇ ਫਿਰ ਬਣਾ ਲਾਂ। ਹਾਂ, ਤੂੰ ਲੈ ਜੀ, ਤੂੰ ਲੈ ਜੀ। ਅਸੀਂ ਕਰਦੇ ਆਂ ਆਪਦੇ ਗਾਰਡਨ ਦੀ ਸਫਾਈ।
ਕੀ ਕਰਨਾ?
ਉਹ ਚੱਕ ਕੇ ਉਹਨਾਂ ਨੂੰ ਉਹਨੂੰ ਉਰੇ ਲਾ ਦਾਂਗੇ, ਉਹਨੂੰ ਲਿਆ ਕੇ ਇੱਥੇ ਲਾ ਕੇ।
ਉਹਨੂੰ।
ਹਾਂ, ਆ ਪੱਕਾ ਹੀ ਹੈ ਇਹ।
ਚਲਾ ਪੁੱਤ ਖਰਾਬ ਹੋ।
ਇਹ ਵੀ ਲਾਉਂਗੀ ਮੈਂ, ਇਹ ਵੀ ਲਾਉਂਗੀ ਫਿਰ ਮੈਂ ਥੋੜਾ ਸੋਹਣਾ ਬਣਾ ਲਈਏ ਇਹਨੂੰ। ਇੱਧਰ ਆਹ ਮਰਵਾ ਲਿਆ ਇੱਧਰਲੀ ਸਾਈਡ ਰੱਖ।
ਕਿੱਥੇ ਰੱਖਣਾ ਹੁੰਦਾ?
ਐਂ ਕੰਮ ਕਰਾਇਆ ਕਰੋ। ਆ ਵੀ ਚੱਕ ਦੇ।
ਪਾਣੀ ਤਾਂ ਬੋਦੇ ਹੋ ਰਹੇ।
ਹੈਂ?
ਪਾਣੀ ਪਾਇਆ ਤਾਂ ਬੋਦੇ ਨਹੀਂ।
ਨਹੀਂ, ਬਹੁਤ ਪੁਰਾਣੇ ਨੇ ਇਹ ਕੀ ਅੱਜ ਕੱਲ੍ਹ ਦੇ ਨੇ। ਉਹਦੇ ਤਾਂ ਹੋਣਗੇ ਤਾਂ ਅੱਜ ਕੱਲ੍ਹ ਦੇ ਨੇ। ਇੱਥੇ ਇੱਕ ਪੱਖਾ ਜਿਹਾ ਲਾ ਦਾਂਗੇ ਫਿਰ ਆਪਾਂ ਉਹਨਾਂ ਚਿੜੀਆਂ ਨੂੰ, ਦਿਨੇ ਨਾ ਹੀ ਜਾਇਆ ਕਰਨਗੇ ਜਾਨਵਰ। ਆਹ ਦੇਖੋ ਕਿੱਥੇ ਹੋਰ ਰਹਿ ਗਿਆ।
ਲਓ ਜੀ, ਜਿਹੜਾ ਇਹ ਵਾਲਾ ਇੱਥੇ ਰੈਕ ਸੀਗਾ, ਉਹ ਵੁਡਨ ਦਾ ਰੈਕ ਹੀ ਸੀਗਾ, ਇਹਨੂੰ ਵੀ ਗਾਰਡਨ ਦੇ ਵਿੱਚ ਰੱਖਾਂਗੇ। ਹੁਣ ਜਿੰਨੇ ਵੀ ਪਲਾਂਟ ਨੇ ਸਾਰੇ ਗਾਰਡਨ ਦੇ ਵਿੱਚ ਜਾਣਗੇ। ਆਪਾਂ ਪਹਿਲਾਂ ਵਾਂਗੂ ਸਜਾਵਾਂਗੇ ਗਾਰਡਨ, ਜਿਵੇਂ ਪਹਿਲਾਂ ਸਜਾਇਆ ਹੋਇਆ ਸੀ। ਘਰ ਮੇਰਾ ਬਣੂ ਜਦੋਂ ਬਣੂ ਦੇਖੀ ਜਾਊਗੀ, ਪਰ ਮੈਂ ਆਪਣਾ ਗਾਰਡਨ ਪਹਿਲਾਂ ਦੀ ਤਰ੍ਹਾਂ ਸਜਾਊਂਗੀ। ਹੁਣ ਅੱਜ ਕੁਛ ਹੱਦ ਤੱਕ ਅਸੀਂ ਸਾਫ਼ ਕੀਤਾ ਗਾਰਡਨ, ਤੁਸੀਂ ਦੇਖਿਓ ਬਹੁਤ ਸੋਹਣਾ ਤੁਹਾਨੂੰ ਲੱਗੂਗਾ, ਵਧੀਆ ਠੀਕ ਆ, ਸਾਰੇ ਸਹੀ ਤਰੀਕੇ ਨਾਲ ਪਲਾਂਟ ਰੱਖੇ ਨੇ। ਅਤੇ ਬੜਾ ਵਾਲਾ ਰੈਕ ਸੀ ਜਿਹੜਾ ਪਹਿਲਾਂ ਮੈਂ ਸਿੱਧਾ ਰੱਖਿਆ ਸੀ, ਉਸ ਤੋਂ ਬਾਅਦ ਥੋੜ੍ਹਾ ਟੇਢਾ ਕਰਤਾ ਤਾਂ ਕਿ ਇਹ 'ਤੇ ਜ਼ਿਆਦਾ ਪਲਾਂਟ ਆ ਜਾਣ, ਕਿਉਂਕਿ ਲੰਬਾਈ ਦੇ ਵਿੱਚ ਸੀ, ਚੌੜਾਈ ਦੇ ਵਿੱਚ ਜ਼ਿਆਦਾ ਪਲਾਂਟ ਆ ਜਾਂਦੇ ਨੇ, ਹੈ ਨਾ, ਤਾਂ ਕਰਕੇ। ਅਤੇ ਉਸ ਤੋਂ ਬਾਅਦ ਕੁਝ ਗਮਲੇ ਮੈਂ ਚੱਕੇ, ਕਲੇਰ ਸਾਹਿਬ ਨੇ ਮੇਰੀ ਪੂਰੀ ਪੂਰੀ ਹੈਲਪ ਕੀਤੀ। ਉਹਨਾਂ ਨੇ ਬਹੁਤ ਜ਼ਿਆਦਾ ਅੱਜ ਮਤਲਬ ਮੈਂ ਇਕੱਲੀ ਇਹ ਕੰਮ ਨਹੀਂ ਕਰ ਸਕਦੀ ਸੀਗੀ। ਤੁਹਾਨੂੰ ਪਤਾ ਹੀ ਹੈ ਹੁਣ ਮੇਰੀ ਮਤਲਬ ਢੂਹੀ ਦੇ ਵਿੱਚ ਪੇਨ ਹੋਣ ਲੱਗ ਜਾਂਦਾ ਗਾ, ਅਤੇ ਕਲੇਰ ਸਾਹਿਬ ਨੇ ਬਹੁਤ ਜ਼ਿਆਦਾ ਮੇਰੀ ਹੈਲਪ ਕੀਤੀ ਹੈਗੀ। ਅਤੇ ਲਓ ਜੀ, ਇਸ ਤਰ੍ਹਾਂ ਇੱਥੇ ਪਲਾਂਟ ਜਿਹੜੇ ਸੀਗੇ ਤੁਸੀਂ ਦੇਖ ਹੀ ਸਕਦੇ ਹੋ, ਪਹਿਲਾਂ ਬਹੁਤ ਘੱਟ ਆਉਂਦੇ ਸੀ ਕਿਉਂਕਿ ਇਹ ਲੰਮਾ ਰੱਖਿਆ ਹੋਇਆ ਸੀਗਾ, ਹੈ ਨਾ। ਮਤਲਬ ਜਿਹੜਾ ਇਹ ਵਾਲੀ ਸਾਈਡ ਤੁਸੀਂ ਦੇਖ ਰਹੇ ਹੋ, ਇੱਧਰਲੀ ਸਾਈਡ ਜਿੱਥੇ ਅਗੇਵ ਪਲਾਂਟ ਪਿਆ, ਇਹ ਉੱਪਰਲੀ ਸਾਈਡ ਸੀਗਾ, ਹੈ ਨਾ, ਅਤੇ ਤਾਂ ਕਰਕੇ ਲੰਬਾਈ ਜ਼ਿਆਦਾ ਆਉਂਦੀ ਸੀ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਥੋੜ੍ਹਾ ਟੇਢਾ ਰੱਖਤਾ ਤਾਂ ਇਹਦੇ ਵਿੱਚ ਕਾਫੀ ਪਲਾਂਟ ਆ ਗਏ ਨੇ, ਦੋ ਦੋ ਤਿੰਨ ਤਿੰਨ ਪਲਾਂਟ ਇਹਦੇ ਵਿੱਚ ਪੋਟ ਨੇ ਜਿਹੜੇ ਆ ਗਏ ਨੇਗੇ, ਹੈ ਨਾ। ਤਾਂ ਇਹ ਥੋੜ੍ਹੇ ਜਿਹੇ ਆਪਾਂ ਨੂੰ ਸਪੇਸ ਵੱਧ ਮਿਲ ਗਈ। ਅਤੇ ਲਓ ਜੀ, ਇੱਥੇ ਪਲਾਂਟ ਕਾਫੀ ਹੱਦ ਤੱਕ ਰੱਖਤੇ ਸੀਗੇ, ਬਹੁਤ ਵਧੀਆ ਤਰੀਕੇ ਨਾਲ ਜਾਣੀ ਕਿ ਰੱਖੇ ਨੇ, ਹੈ ਨਾ। ਅਤੇ ਇਹ ਤਾਂ ਨਹੀਂ ਮੈਂ ਕਹਿ ਸਕਦੀ ਵੀ ਹਜੇ ਪਹਿਲਾਂ ਵਰਗਾ ਗਾਰਡਨ ਮੇਰਾ ਬਣ ਗਿਆ, ਪਰ ਹੌਲੀ ਹੌਲੀ ਕਰਾਂਗੇ, ਫਾਊਂਟੇਨ ਵੀ ਲਾਵਾਂਗੇ, ਕਲਰ ਵਗੈਰਾ ਵੀ ਦੇਖ ਦਿਆਂਗੇ, ਪੋਟ ਨੇ ਜਿਹੜੇ ਇਹਨਾਂ ਨੂੰ ਕਲਰ ਵੀ ਕਰਦੇ ਹਾਂ, ਕਿਉਂਕਿ ਜਿੰਨਾ ਟਾਈਮ ਗਾਰਡਨ ਦੇ ਵਿੱਚ, ਹੈ ਨਾ, ਜਿਹੜੇ ਪੋਟ ਹੁੰਦੇ ਨੇ ਉਹ ਕਲਰਫੁੱਲ ਜੇ ਨਾ ਹੋਣ ਤਾਂ ਗਾਰਡਨ ਦਾ ਮਜ਼ਾ ਨਹੀਂ ਆਉਂਦਾ, ਹੈ ਨਾ। ਓਨਾ ਚਿਰ ਉਹ ਰੰਗੀਨ ਨਹੀਂ ਬਣਦਾ ਓਨਾ ਟਾਈਮ ਜਿੰਨਾ ਟਾਈਮ ਅਲੱਗ ਅਲੱਗ ਕਲਰ ਨਾ ਹੋਣ, ਹੈ ਨਾ, ਪੋਟ 'ਤੇ ਕੀਤੇ ਹੋਏ। ਚਲੋ ਉਹ ਵੀ ਹੌਲੀ ਹੌਲੀ ਹੋ ਜਾਊਗਾ, ਸਾਰਾ ਕੰਮ ਹੋ ਜਾਊਗਾ। ਹੁਣ ਮੈਂ ਸੋਚ ਲਿਆ ਵੀ ਨਹੀਂ, ਹੁਣ ਮੈਨੂੰ ਕਿਉਂਕਿ ਵਧੀਆ ਹੀ ਨਹੀਂ ਲੱਗ ਰਿਹਾ ਸੀ ਇੱਧਰੋਂ, ਹੈ ਨਾ, ਤੁਹਾਨੂੰ ਵੀ ਨਹੀਂ ਮੈਨੂੰ ਲੱਗਦਾ ਸ਼ਾਇਦ ਵਧੀਆ ਲੱਗਦਾ ਸੀ। ਕਈ ਵਾਰ ਇੱਕ ਦੋ ਭੈਣਾਂ ਦੇ ਕਮੈਂਟ ਵੀ ਆਏ ਸੀ ਪਹਿਲਾਂ ਵਾਂਗੂ ਪਲਾਂਟ ਨਹੀਂ ਹੈਗੇ, ਪਰ ਹੁਣ ਆਪਾਂ ਪਹਿਲਾਂ ਵਾਂਗੂ ਹੀ ਪਲਾਂਟ ਤਿਆਰ ਕਰਾਂਗੇ, ਕੁਝ ਆਪ ਤਿਆਰ ਕਰਾਂਗੇ, ਹੈ ਨਾ, ਕਟਿੰਗ ਤੋਂ ਤਿਆਰ ਕਰਾਂਗੇ, ਕਈ ਆਪਾਂ ਡਿਵਾਈਡ ਕਰਕੇ ਜੋ ਪਲਾਂਟ ਤਿਆਰ ਹੁੰਦੇ ਨੇ ਉਹ ਵੀ ਕਰਾਂਗੇ, ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਅਤੇ ਇੱਕ ਵਾਰ ਇੰਨਾ ਕੁ ਆਪਾਂ ਜਿਹੜਾ ਕਰ ਲਿੱਤਾ ਉਹ ਤੁਹਾਨੂੰ ਸਾਰਾ ਦਿਖਾ ਦੂੰਗੀ। ਅਤੇ ਇੱਥੇ ਦੁਬਾਰਾ ਫਿਰ ਦੂਸਰੇ ਦਿਨ ਦੇ ਵੀ ਮਾਰਨਿੰਗ ਜਿਹੜੀ ਟਾਈਮ, ਮਾਰਨਿੰਗ ਟਾਈਮ ਹੋ ਗਿਆ। ਕੱਲ੍ਹ ਸ਼ਾਮ ਨੂੰ ਫਿਰ ਬਾਰਿਸ਼ ਹੋਣ ਲੱਗ ਗਈ ਸੀਗੀ ਅਤੇ ਜਿੰਨਾ ਕੁ ਹੋ ਸਕਿਆ ਉਨਾ ਕੁ ਕੰਮ ਕਰ ਲਿਆ ਸੀਗਾ। ਉਸ ਤੋਂ ਬਾਅਦ ਹੁਣ ਸੁਬਾਹ ਉੱਠ ਕੇ ਕਾਫੀ ਪਲਾਂਟ ਦੀ ਸੈਟਿੰਗ ਕੀਤੀ ਹੈ। ਜਿਹੜੀ ਇਹ ਪੌੜੀ ਮੈਂ ਤਿਆਰ ਕੀਤੀ ਸੀ ਪੇਂਟ ਕਰਕੇ, ਇਹਦੇ ਉੱਪਰ, ਹੈ ਨਾ, ਪੋਟ ਟੰਗੀ ਸੀ, ਇਹ ਵੀ ਗਾਰਡਨ ਦੇ ਵਿੱਚ ਆ ਗਈ। ਜਾਣੀ ਕਿ ਟੋਟਲੀ ਪਲਾਂਟ ਨੇ ਜਿਹੜੇ ਗਾਰਡਨ ਦੇ ਵਿੱਚ ਆ ਗਏ ਨੇਗੇ, ਇੱਕ ਦੋ ਹੀ ਰਹਿ ਗਏ, ਹੈ ਨਾ, ਇੱਕ ਰਹਿ ਗਿਆ ਸ਼ਾਇਦ ਪਿਆ ਤਾਂ ਉਹ ਵੀ ਗਾਰਡਨ 'ਚ, ਪਰ ਹਜੇ ਉੱਪਰ ਨਹੀਂ ਰੱਖਿਆ ਹੋਇਆ ਹੈਗਾ। ਤੇ ਲੋ ਜੀ, ਚੰਗੀ ਤਰ੍ਹਾਂ ਝਾੜ।
ਲਓ ਜੀ, ਗਾਰਡਨ ਦੀ ਆਪਾਂ ਸਫਾਈ ਕੀਤੀ ਹੈ ਤੇ ਪਲਾਂਟ ਜਿਵੇਂ ਕਿ ਤੁਹਾਨੂੰ ਦੱਸਿਆ ਕੱਲ ਤੋਂ ਹੀ ਆਪਾਂ ਲੱਗੇ ਹੋਏ ਸਫਾਈ ਕਰਨ, ਹਨਾ, ਸੈੱਟ ਕਰਕੇ ਲਾਏ ਨੇ। ਪਹਿਲਾਂ ਦੀ ਤਰ੍ਹਾਂ ਆਪਾਂ ਹੁਣ ਗਾਰਡਨ ਜਿਹੜਾ ਕਰ ਦਵਾਂਗੇ। ਤੇ ਚਲੋ ਜੀ, ਦਿਖਾਉਣਾ ਤੁਹਾਨੂੰ ਕਿਸ ਤਰ੍ਹਾਂ ਰੱਖੇ ਨੇ ਪਲਾਂਟ, ਠੀਕ ਆ ਜੀ, ਕਿਸ ਤਰ੍ਹਾਂ ਲੱਗ ਰਿਹਾ ਹੁਣ ਜਰੂਰ ਦੱਸਿਓ ਤੁਸੀਂ ਕਮੈਂਟ ਕਰਕੇ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਗਾਰਡਨ ਦੇ ਵਿੱਚ, ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ। ਇੱਥੋਂ ਆਪਾਂ ਸ਼ੁਰੂ ਕਰਦੇ ਹਾਂ ਤੇ ਇਹਦੇ ਇੱਧਰ ਤੁਹਾਨੂੰ ਪਤਾ ਹੀ ਆ ਤਾਂ ਆਪਣੇ ਮਿੱਟੀ ਦੇ ਵਿੱਚ ਹੀ ਨੇਗੇ। ਜਿਹੜਾ ਸਨੇਕ ਪਲਾਂਟ ਕਾਫੀ ਜ਼ਿਆਦਾ ਦੇਖੋ ਵਧੀਆ ਹੋ ਗਈ ਇਹਦੀ ਗਰੋਥ ਹੈ ਨਾ। ਇੱਧਰ ਵੀ ਇੱਕ ਕੀ ਕਹਿੰਦੇ ਸੁਦਰਸ਼ਨ ਲਾਇਆ ਹੋਇਆ ਔਰ ਰੇਨ ਲਿਲੀ, ਠੀਕ ਹੈ ਜੀ। ਇੱਧਰ ਮੈਕਸੀਕਨ ਪਟੂਨੀਆ ਦੀ ਕਟਿੰਗ ਲਾਈ ਹੈ ਜੋ ਕਿ ਬਹੁਤ ਸੋਹਣੀ ਚੱਲ ਰਹੀ ਹੈ ਜੀ। ਇਹ ਹੈਗਾ ਆਪਣਾ ਉਹ ਕੀ ਕਹਿੰਦੇ ਨੇ ਇਹਨੂੰ, ਮੈਂ ਨਾਮ ਭੁੱਲ ਗਈ ਇਹਦਾ, ਤੇ ਚਲੋ ਬਾਅਦ ਚ ਦੱਸਦੇ ਹਾਂ। ਇੱਧਰ ਆਪਾਂ ਇੱਕ ਐਲੋਵੇਰਾ ਦਾ ਪਲਾਂਟ ਆ, ਠੀਕ ਆ ਜੀ, ਤੇ ਅੱਗੇ ਕਾਫੀ ਜ਼ਿਆਦਾ ਇਹਦੀ ਗਰੋਥ ਹੋ ਗਈ। ਇਸ ਲਾਈਨ ਦੇ ਵਿੱਚ ਸਾਰੇ ਮਤਲਬ ਵੱਡੇ ਵੱਡੇ ਜਿਹੜੇ ਪੌਟ ਨੇਗੇ, ਮੈਂ ਤੁਹਾਨੂੰ ਦਿਖਾਉਣੀ। ਇੱਕ ਆ ਆਪਣਾ ਹਿਬਿਸਕਸ ਦਾ ਜਿਹੜਾ ਪਲਾਂਟ ਕਾਫੀ ਜ਼ਿਆਦਾ ਵਧੀਆ ਗਰੋਥ ਦੇ ਵਿੱਚ ਹੋ ਰਿਹਾ ਹੈਗਾ ਹਨਾ। ਤੇ ਇੱਧਰ ਮੈਕਸੀਕਨ ਪਿਟੂਨੀਆ ਤੇ ਗੁੜਹਲ, ਠੀਕ ਆ ਜੀ, ਸੁਦਰਸ਼ਨ, ਇਹ ਵੀ ਮੈਂ ਕਟਿੰਗ ਆਪ ਹੀ ਲਾਇਆ ਸੀਗਾ, ਮਤਲਬ ਡਿਵਾਈਡ ਕਰਕੇ ਜਿਵੇਂ ਲੱਗ ਜਾਂਦੇ ਆ ਉਹ ਲਾਇਆ ਸੀ। ਕਾਫੀ ਜ਼ਿਆਦਾ ਇਹਦੀ ਜਿਹੜੀ ਗਰੋਥ ਆ ਗਈ, ਦੇਖ ਸਕਦੇ ਤੁਸੀਂ, ਤੇ ਗ੍ਰੀਨਰੀ ਵੀ ਪੂਰੀ ਫੁੱਲ ਆ ਹਨਾ, ਦੇਖੋ। ਤੇ ਇੱਧਰ ਵੀ ਇੱਕ ਐਰਿਕਾ ਪਾਮ, ਐਲੋਵੀਰਾ, ਇਹ ਸਾਰੇ ਆ ਗਏ ਇੱਧਰ। ਇੱਧਰ ਜਿਵੇਂ ਦੁਪਹਿਰ ਖਿੜੀ ਆ ਗਈ, ਇਹ ਆ ਗਿਆ ਇੱਕ ਸਪਾਈਡਰ ਪਲਾਂਟ ਹੈ ਨਾ, ਠੀਕ, ਸਪਾਈਡਰ ਨਹੀਂ ਉਹ ਕੀ ਕਹਿੰਦੇ ਨੇ ਇਹਨੂੰ, ਇਹ ਆ ਗਿਆ ਸਨੇਕ। ਇੱਧਰ ਸਾਰੇ ਜੈਡ ਪਲਾਂਟ ਆ ਗਏ, ਆਹ ਵਾਲੀ ਸਾਈਡ ਸਾਰੇ ਆ ਗਏ ਜੈਡ ਪਲਾਂਟ, ਠੀਕ ਆ ਜੀ। ਇੱਧਰ ਪੈਨਸਲ ਕੈਕਟਸ ਆ ਗਿਆ, ਇੱਧਰ ਸਾਰੇ ਆ ਗਏ। ਇਹਦਾ ਮੈਨੂੰ ਨਾਮ ਨਹੀਂ ਪਤਾ ਹੈਗਾ, ਤੁਸੀਂ ਦੱਸਿਓ ਕੀ ਨਾਮ ਹੈ ਇਹਦਾ, ਮੈਂ ਭੁੱਲ ਜਾਂਦੀ ਇਹਦਾ ਨਾਮ। ਤੇ ਫਿਰ ਇੱਧਰ ਸੁਦਰਸ਼ਨ ਆ ਗਿਆ, ਉੱਪਰ ਆਪਾਂ ਕੁਛ ਇਸ ਤਰ੍ਹਾਂ ਰੱਖਿਆ ਹੋਇਆ ਦੇਖੋ ਇੱਦਾਂ। ਤੇ ਆ ਮੈਂ DIY ਪਹਿਲਾਂ ਕੁਛ ਇਹਦੇ ਵਿੱਚ ਹੋਰ ਲਾਇਆ ਹੋਇਆ ਸੀ, ਸ਼ਾਇਦ ਅਸਪੈਰੀਗਸ ਲਾਇਆ ਹੋਇਆ ਸੀ, ਹੁਣ ਮੈਂ ਇਹਦੇ ਵਿੱਚ ਇੱਦਾਂ ਇਹਨੂੰ ਰੱਖਿਆ। ਤੇ ਇੱਧਰ ਵੀ ਇਹ ਕੁਛ ਇੱਦਾਂ ਦੇ ਮਟਕੇ ਤਿਆਰ ਕੀਤੇ ਹੋਏ ਨੇ, ਤੇ ਉੱਪਰ ਇਹਦੇ ਵੀ ਇੱਕ ਟਰਟਲ ਵਾਈਨ ਦਾ ਪਲਾਂਟ ਰੱਖਿਆ ਹੋਇਆ। ਪੈਨਸਲ ਕੈਕਟਸ ਜਿਹੜੀ ਕਟਿੰਗ ਤੋਂ ਲਾਇਆ ਹੋਇਆ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਜਿਹੜੀ ਇਹਦੀ ਗਰੋਥ ਆ ਹੋ ਗਈ ਹੈਗੀ ਹੈ ਨਾ। ਤੇ ਇੱਧਰ ਵੀ ਮੇਰੇ ਕੋਲ ਇੱਕ ਜਿਹੜੀ ਉਹ ਸੀਗੀ ਸਟੋਰੇਜ ਸੀ ਇਹ ਆਲੂ ਪਿਆਜ਼ ਵਾਲਾ, ਉਹਦੇ ਉੱਪਰ ਇੱਦਾਂ ਮੈਂ ਇੱਕ ਉਹਦੇ ਵਿੱਚ ਲਾਇਆ ਹੋਇਆ ਛੋਟੇ ਜਿਹੇ ਪੋਟ ਦੇ ਵਿੱਚ ਜੈਡ ਪਲਾਂਟ, ਜੋ ਕਿ ਬਹੁਤ ਜ਼ਿਆਦਾ ਗਰੋਥ ਕਰ ਰਿਹਾ। ਸਟੈਮ ਦੇਖੋ ਤੁਸੀਂ ਇਹਦੇ ਕਿੰਨੇ ਮੋਟੇ ਮੋਟੇ ਇਹਦੇ ਸਟੈਮ ਹੋ ਗਏ ਨੇਗੇ। ਤੇ ਆ ਵੀ ਕਾਫੀ ਪੁਰਾਣਾ, ਜਦੋਂ ਮੈਂ ਗਾਰਡਨਿੰਗ ਸ਼ੁਰੂ ਕੀਤੀ ਸੀ ਉਦੋਂ ਦਾ ਹੀ ਹੈ, ਪਰ ਇਹ ਟੁੱਟ ਚੁੱਕਿਆ। ਹੁਣ ਇੱਕ ਡੋਲ ਪਲਾਂਟਰ ਬਣਾਇਆ ਹੋਇਆ ਸੀ ਇਹ, ਤੇ ਬਹੁਤ ਪਿਆਰਾ ਸੀ, ਸਭ ਕੁਝ ਮਿਟ ਗਿਆ ਇਹਦਾ, ਹੁਣ ਇਹਨੂੰ ਦੁਬਾਰਾ ਬਣਾਵਾਂਗੇ। ਆਹ ਦੇਖੋ, ਇਹਦੇ ਮੈਂ ਗੁੱਤਾਂ ਬਣਾਈਆਂ ਹੋਈਆਂ ਸੀਗੀਆਂ ਤੇ ਕਾਫੀ ਵਧੀਆ ਗਰੋਥ ਦੇ ਵਿੱਚ ਆ ਇਹ। ਤੇ ਉੱਪਰ ਇਹਦੇ ਇੱਕ ਮਟਕਾ ਇੱਦਾਂ, ਠੀਕ ਆ ਜੀ। ਇਹ ਵੀ ਇੱਕ ਹੈਗਾ ਸੀ, ਬਣਾਇਆ ਸੀ ਮੈਂ ਪਲਾਂਟਰ ਘਰੇ, ਤੇ ਬਹੁਤ ਗਰੋਥ ਹੋਈ ਹੋਈ ਇਹਦੀ। ਸਟੈਮ ਵੀ ਤੁਸੀਂ ਦੇਖੋ ਕਾਫੀ ਮੋਟੀ ਹੈਗੀ ਹੈ ਨਾ। ਪਲਾਂਟਾਂ ਦੀ ਕੋਈ ਕਮੀ ਨਹੀਂ ਹੈਗੀ। ਸਾਰਾ ਤੁਹਾਨੂੰ ਇੱਕ ਵਾਰ ਇਹਦਾ ਵਿਊ ਦਿਖਾ ਦਿੰਦੀ ਹਾਂ ਮੈਂ ਕਿਸ ਤਰ੍ਹਾਂ ਇਹ ਦਿਖਦਾ ਹੈਗਾ। ਆਹ ਦੇਖੋ, ਤੇ ਆਹ ਵਾਲੀ ਸਾਈਡ ਵੀ ਇੱਕ ਗੇਟ ਤੋਂ ਜਦੋਂ ਆਪਾਂ ਆਉਂਦੇ ਆ, ਇੱਥੇ ਵੀ ਇੱਕ ਹਿਬਿਸਕਸ ਦਾ ਪਲਾਂਟ ਆ, ਵਧੀਆ ਗਰੋਥ ਹੋ ਰਹੀ ਹੈ ਇਹਦੀ ਵੀ। ਤੇ ਉਸ ਤੋਂ ਬਾਅਦ ਚਿੜੀਆਂ ਨੂੰ ਮੈਂ ਦਾਣਾ ਪਾਉਣ ਲਈ ਮਤਲਬ ਇੱਦਾਂ ਹੈਂਗ ਕਰਤਾ, ਛੋਟੀ ਛੋਟੀ ਚਿੜੀਆਂ ਆਉਂਦੀਆਂ ਨੇ ਨਾ, ਉਹ ਇਹਨੂੰ ਖਾ ਸਕਦੇ ਨੇ ਇਸ ਤਰ੍ਹਾਂ। ਇਹ ਮੈਂ ਘਰ ਹੀ ਬਣਾਈ ਹੋਈ ਹੈ ਜਿਹੜੀ ਇਸ ਤਰ੍ਹਾਂ ਦੀ ਆਪਾਂ ਹੈਂਗਿੰਗ ਹੈ ਨਾ ਬਣਾਉਂਦੇ ਹਾਂ ਹੈਂਗ ਕਰਨ ਵਾਸਤੇ ਪਲਾਂਟ ਰੱਸੀ, ਇਹ ਖੁਦ ਮੈਂ ਘਰ ਬਣਾਈ ਹੋਈ ਹੈ ਜੀ, ਠੀਕ ਆ। ਇਹ ਸ਼ਾਇਦ ਵੀਡੀਓ ਵੀ ਹੋ ਮੇਰੇ ਚੈਨਲ 'ਤੇ, ਤੁਸੀਂ ਦੇਖ ਸਕਦੇ ਹੋ, ਰਿਸਰਚ ਕਰਕੇ ਦੇਖ ਲਿਓ। ਤੇ ਲਓ ਜੀ, ਆਹ ਜਿਹੜਾ ਆਪਣਾ ਇਹਦੇ ਉੱਪਰ ਪਹਿਲਾਂ ਆਪਾਂ ਚਿੜੀਆਂ ਨੂੰ ਦਾਣਾ ਪਾਇਆ ਕਰਦੇ ਸੀ, ਇਹਦੇ ਉੱਪਰ ਇੱਕ ਬਸ ਇੱਦਾਂ ਪੋਟ ਦੋ ਰੱਖਤੇ ਮੈਂ, ਇੱਕ ਪੈਨਸਲ ਕੈਕਟਸ ਦਾ, ਇਹਦੇ ਵਿੱਚ ਮਿਕਸ ਆ ਜੈਡ ਪਲਾਂਟ ਤੇ ਦੁਪਹਿਰ ਖਿੜੀ ਹੈ ਨਾ, ਉਹ ਰੱਖਤਾ। ਤੇ ਇਹਦਾ ਪੂਰਾ ਵਿਊ ਘੈਂਟ ਆ ਇੱਥੋਂ, ਆ ਦੇਖੋ ਤੁਸੀਂ ਇਸ ਤਰ੍ਹਾਂ ਪੂਰੀ ਠੰਡੀ ਠੰਡੀ ਹਵਾ ਚੱਲ ਰਹੀ ਹੈਗੀ, ਘੈਂਟ ਵਿਊ ਹੈਗਾ। ਤੇ ਉਸ ਤੋਂ ਬਾਅਦ ਇੱਧਰ ਸਾਰੇ ਜਿਹੜੇ ਆ ਲਾਈਨ 'ਚ ਛੋਟੇ ਮੋਟੇ ਪਲਾਂਟ ਆ ਗਏ ਆ ਵੀ ਹਿਬਿਸਕਸ ਦਾ। ਤੇ ਜਿਹੜਾ ਆਪਣਾ ਮਿੰਨੀ ਕਾਰ ਸਟੈਂਡ ਸੀਗਾ, ਇਹ ਪੇਂਟ ਕਰਨ ਵਾਲੇ ਨੂੰ ਵੀ ਪੇਂਟ ਕਰਾਂਗੇ। ਤੇ ਇਹਦੇ ਉੱਪਰ ਇਦਾਂ ਹੀ ਕੁਝ ਕਟਿੰਗ ਲੱਗੀ ਹੋਈ ਹੈਗੀ। ਤੇ ਆ ਮੇਰਾ ਜਿਹੜਾ ਇੱਥੇ ਇੱਕ ਆ ਜਿਹੜਾ ਆਪਾਂ Song of India ਦਾ, ਤੇ ਇਹ ਵੀ ਆਪਾਂ ਇਹਦੇ ਉੱਪਰ ਹੀ ਰੱਖਤਾ ਪਲਾਂਟ, ਠੀਕ ਆ ਜੀ। ਪੋਟ ਆ ਦੇਖੋ, ਇਹ ਕਾਫੀ ਗਰੋਥ ਜਾ ਰਹੀ ਹੈ ਇਹਦੀ, Song of India ਦੀ ਦੇਖੋ। ਤੇ ਨਾਲ ਹੀ ਆਪਾਂ ਇੱਧਰ ਕਟਿੰਗ ਲਾਈ ਸੀਗੀ ਦੁਪਹਿਰ ਖਿੜੀ ਦੀ, ਤੇ ਜੈਡ ਪਲਾਂਟ ਸੁਦਰਸ਼ਨ ਤੇ ਜੈਡ ਪਲਾਂਟ ਇੱਧਰ ਟਰਟਲ ਵਾਈਨ, ਇਦਾਂ ਚਿੜੀਆਂ ਰੱਖੀਆਂ ਹੋਈਆਂ ਨੇ ਉੱਪਰ ਆਰਟੀਫਿਸ਼ੀਅਲ। ਤੇ ਇਦਾਂ ਘੜਾ ਸੀ ਜਿਹੜਾ ਮਟਕਾ ਸੀ ਛੋਟਾ ਜਿਹਾ, ਇਹਦੇ ਉੱਪਰ ਆਪਾਂ ਇੱਦਾਂ ਇਹਨੂੰ ਐਂ ਰੱਖ ਕੇ ਇਹ ਵੀ ਆਪਾਂ ਜੈਡ ਪਲਾਂਟ ਰੱਖ ਦਿੱਤਾ। ਤੇ ਉਸ ਤੋਂ ਬਾਅਦ ਜਿਹੜੀ ਪੌੜੀ ਸੀਗੀ, ਪੌੜੀ ਆਪਾਂ ਇੱਥੇ ਹੀ ਰੱਖ ਕੇ ਇਹਦੇ ਉੱਪਰ ਪਲਾਂਟ ਸੀ ਜਿਹੜੇ ਹੈਂਗ ਕਰਤੇ। ਆ ਦੇਖੋ, ਇਹ ਤਾਂ ਹੈਂਗ ਕਰਤੇ ਆਪਾਂ ਨੇ। ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਸੈੱਟ ਕਰਾਂਗੇ ਕਿਉਂਕਿ ਪੋਟ ਨੇ ਜਿਹੜੇ ਡਿੱਗ ਰਹੇ ਨੇ, ਸੈੱਟ ਨਹੀਂ ਹੈਗੇ। ਇਹਨੂੰ ਹੌਲੀ ਹੌਲੀ ਸੈੱਟ ਕਰਾਂਗੇ, ਦੇਖਦੇ ਹਾਂ 2-4 ਦਿਨਾਂ 'ਚ ਇੱਦਾਂ ਸੈੱਟ ਕਰ ਦੇਵਾਂਗੇ ਆਪਾਂ ਇਹਨੂੰ। ਤੇ ਉਸ ਤੋਂ ਬਾਅਦ ਇੱਥੇ ਆਪਾਂ ਰੱਖ ਦਿੱਤਾ ਜਿਹੜਾ ਇੱਕ ਮੈਂ ਬਣਾਇਆ ਹੋਇਆ ਸੀਗਾ ਡੱਕ ਪਲਾਂਟਰ, ਦੋ ਬਣਾਏ ਹੋਏ ਨੇ। ਇਹਦੇ ਵਿੱਚ ਮੈਂ ਅਗੇਵ ਦੀ ਜਿਹੜੀ ਕਟਿੰਗ ਲਾਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ, ਅਗੇਵ ਲਾਤਾ। ਤੇ ਇਸ ਤੋਂ ਬਾਅਦ ਇੱਥੇ ਦੋ ਪੋਟ ਉਲਟ ਸਾਈਡ ਰੱਖ ਕੇ, ਦੋ ਜਾਂ ਤਿੰਨ ਪੋਟ, ਤਿੰਨ ਚਾਰ ਪੋਟ ਸੀਗੇ ਜਿਹੜੇ ਇਸ ਤਰ੍ਹਾਂ ਦੇਖੋ, ਤਿੰਨ ਪੋਟ ਉਲਟੇ ਰੱਖ ਕੇ ਉੱਪਰ ਉਹਨਾਂ ਦੇ ਮੈਂ ਜਿਹੜੇ ਇਸ ਤਰ੍ਹਾਂ ਪੋਟ ਰੱਖ ਦਿੱਤੇ ਨੇ। ਤੁਹਾਨੂੰ ਨੇੜਿਓਂ ਦਿਖਾ ਦਿੰਦੀ ਹਾਂ ਥੋੜ੍ਹਾ ਜਿਹਾ, ਦੇਖੋ ਇਸ ਤਰ੍ਹਾਂ ਪੋਟ ਰੱਖਤੇ। ਜਿਹੜੇ ਜੈਡ ਪਲਾਂਟ ਹੈ, ਕਾਫੀ ਜ਼ਿਆਦਾ ਗਰੋਥ ਹੁੰਦੀ ਹੈ ਇਹਦੀ। ਸਾਰੇ ਇਹ ਕਟਿੰਗ ਤੋਂ ਹੀ ਤਿਆਰ ਕਰੇ ਹੋਏ ਨੇ ਮੈਂ। ਆਹ ਦੇਖੋ, ਇੱਕ ਕਟਿੰਗ ਲੈ ਕੇ ਆਈ ਸੀ ਮੈਂ, ਪਹਿਲਾਂ ਵੀ ਕਾਫੀ ਵਾਰ ਦੱਸ ਚੁੱਕੀ ਹਾਂ, ਸਾਰੇ ਕਟਿੰਗ ਤੋਂ ਹੀ ਤਿਆਰ ਹੋਏ ਹੋਏ ਨੇ। ਤੇ ਦੂਰੋਂ ਥੋੜ੍ਹਾ ਜਿਹਾ ਦਿਖਾ ਰਹੀ ਹਾਂ ਤੁਹਾਨੂੰ, ਇਸ ਤਰ੍ਹਾਂ ਲੱਗਦੇ ਨੇ ਇਹ। ਉਸ ਤੋਂ ਬਾਅਦ ਜਿਹੜੇ ਆਰਟੀਫਿਸ਼ੀਅਲ ਸੀਗੇ ਫਲਾਵਰ, ਇੱਦਾਂ ਪੋਟ 'ਚ ਪਾ ਕੇ ਮੈਂ ਇੱਥੇ ਰੱਖਿਆ ਤੇ ਇੱਥੇ ਪਾਣੀ ਰੱਖਤਾ ਵੀ ਪੰਛੀ ਪਾਣੀ ਪੀ ਸਕਣ, ਹੈ ਨਾ। ਤੇ ਨਾਲ ਹੀ ਇਹਦੀ ਬੇਲ ਸੀ ਜਿਹੜੀ, ਇਹ ਬੇਲ ਚੜ੍ਹਾ ਦਿੱਤੀ ਉੱਪਰ ਪੋਟ ਦੇ ਨੀਚੇ ਮੁੱਦਾ ਮਾਰ ਕੇ ਇੱਕ ਪੋਟ ਉੱਪਰ ਰੱਖ ਕੇ ਇੱਦਾਂ ਬੇਲ ਜਿਹੜੀ ਚੜ੍ਹਾ ਦਿੱਤੀ ਹੈਗੀ, ਹੈ ਨਾ। ਇਹ ਸਾਗ ਵਾਲੀ ਬੇਲ ਹੈਗੀ, ਜਿਹੜੀ ਇਹ ਵਾਲੀ ਬੇਲ ਆ, ਇਹ ਸਾਗ ਵਾਲੀ ਹੈਗੀ। ਤੇ ਇਸ ਤਰ੍ਹਾਂ ਹੀ ਆਪਾਂ ਰੱਖ ਦਿੱਤਾ।
ਇੱਧਰ ਜਿਹੜਾ ਆਪਣਾ ਆਹ ਸੀਗਾ ਵੁਡਨ ਰੈਕ ਸੀ, ਇਹਦੇ ਉੱਪਰ ਇਸ ਤਰ੍ਹਾਂ ਦੇਖੋ ਪਲਾਂਟ ਸਾਰੇ ਆ ਗਏ ਮੇਰੇ, ਕਾਫੀ ਪਲਾਂਟ ਇਹਦੇ ਵਿੱਚ ਆ ਗਏ ਨੇ। ਦੇਖੋ ਇਸ ਤਰ੍ਹਾਂ, ਆਹ ਦੇਖੋ ਕਾਫੀ ਜ਼ਿਆਦਾ ਪਲਾਂਟ ਵਧੀਆ ਇਹਦੇ ਉੱਪਰ ਆ ਗਏ ਨੇ। ਸਾਰੇ ਜਿੰਨੇ ਵੀ ਸੀਗੇ ਸਾਰੇ ਇੱਥੇ ਰੱਖਤੇ ਆਪਾਂ, ਤੇ ਉੱਪਰ ਜਿਹੜੇ ਥੋੜੇ ਵੱਡੇ ਸੀਗੇ ਉਹ ਵਾਲੇ ਇਦਾਂ ਉੱਪਰ ਰੱਖ ਦਿੱਤੇ ਨੇਗੇ ਇਹਦੇ। ਆਹ ਦੇਖੋ, ਤੇ ਇੱਥੇ ਇੱਕ ਮੈਂ ਪਾਈਪ ਹੈਂਗ ਕੀਤੀ ਸੀ ਲੋਹੇ ਦੀ, ਉਹਦੇ ਉੱਪਰ ਸਾਰੇ ਜਿੰਨੇ ਵੀ ਮੇਰੇ ਆਹ ਵਾਲੇ ਨੇਗੇ ਹੈਂਗ ਕੀਤੇ ਹੋਏ ਨੇ ਸਾਰੇ। ਆਹ ਵੀ ਪੇਂਟ ਕਰਨ ਵਾਲਾ, ਇਹਦਾ ਸਾਊਂਡ ਓਨਾ ਵਧੀਆ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ, ਓਨਾ ਵਧੀਆ ਨਹੀਂ, ਮਤਲਬ ਇਦਾਂ ਕਰੇ ਤਾਂ ਇਹ ਤਾਂ ਵਧੀਆ ਹਿਲਦੀ ਆ। ਜੇ ਆਪਾਂ ਇਹਨੂੰ ਉਹ ਕਰਦੇ ਆ ਉਦਾਂ ਹੀ ਹਵਾ ਹੁਵਾ ਚੱਲਦੀ ਤਾਂ ਇਹਦਾ ਬੈਲੈਂਸ ਜਿਹਾ ਨਹੀਂ ਬਣਦਾ ਵਧੀਆ। ਤੇ ਇੱਦਾਂ ਰੱਖੇ ਹੋਏ ਨੇ ਪਲਾਂਟ ਸਾਰੇ ਜਿਹੜੇ ਹੈਂਗ ਕਰੇ ਹੋਏ ਨੇਗੇ। ਆਹ ਦੇਖੋ ਹਵਾ ਚੱਲ ਰਹੀ ਹੈਗੀ ਵਧੀਆ। ਆਹ ਦੇਖੋ ਇੱਦਾਂ ਮੈਂ ਘਰ ਬਣਾਈਆਂ ਹੋਈਆਂ ਨੇ ਜਿਹੜੀਆਂ ਚਿੜੀਆਂ, DIY channel ਤੇ ਹੈਗਾ ਸ਼ਾਇਦ ਵੀਡੀਓ ਮੇਰੇ ਤੇ। ਆਹ ਦੇਖੋ ਇਹ ਵੀ ਇੱਕ ਕਾਫੀ ਜ਼ਿਆਦਾ ਜਿਹੜੀ ਉਹ ਸੀਗਾ ਪਲਾਂਟ ਇਹਨੇ ਰੋਕ ਲਿਆ, ਪੂਰੀ ਗਰੋਥ ਹੋਈ ਹੋਈ ਆ। ਆ ਵੀ ਇਸ ਤਰ੍ਹਾਂ ਹੀ, ਇਹਦੀ ਤਾਂ ਬਹੁਤ ਜ਼ਿਆਦਾ ਅਣਗਿਣਤ ਬ੍ਰਾਂਚਾਂ ਨੇ ਇਹਦੀਆਂ ਤਾਂ। ਆਹ ਦੇਖੋ ਕਾਫੀ ਵੱਡਾ ਸਾਈਜ਼ ਇਹਦਾ ਤਾਂ। ਤੇ ਇਸ ਤਰ੍ਹਾਂ ਇਹ ਵੀ ਇੱਕ ਇਸ ਤਰ੍ਹਾਂ ਦੇ ਪਲਾਂਟਰ ਹੁੰਦੇ ਨੇ ਜਿਹੜੇ, ਇਹ ਵੀ ਬਹੁਤ ਸੋਹਣੇ ਲੱਗਦੇ ਨੇ। ਆਹ ਦੇਖੋ ਇਸ ਤਰ੍ਹਾਂ ਦੇ ਬਹੁਤ ਸੋਹਣੇ ਲੱਗਦੇ ਨੇ ਲੱਗੇ ਹੋਏ। ਤੇ ਹੁਣ ਤੁਹਾਨੂੰ ਥੋੜ੍ਹਾ ਜਿਹਾ ਨੀਚੋਂ ਦਿਖਾ ਦਿੰਦੇ, ਇਹ ਵਾਲੀ ਸਾਈਡ ਰੱਖੇ ਹੋਏ ਨੇ ਵੱਡੇ ਜਿਹੜੇ ਪਲਾਂਟਰ ਨੇ ਉਹ ਰੱਖੇ ਹੋਏ ਨੇ। ਆ ਦੇਖੋ ਇਹਦੇ ਵਿੱਚ ਵੀ ਟਰਟਲ ਵਾਈਨ ਤੇ ਜੈਡ ਪਲਾਂਟ ਦੀ ਕਟਿੰਗ ਬਹੁਤ ਸੋਹਣੀ ਹੋਈ ਹੋਈ ਹੈ, ਕਟਿੰਗ ਹੀ ਲਾਈ ਹੋਈ ਸਾਰੀ, ਬਹੁਤ ਸੋਹਣੇ ਲੱਗਦੇ ਨੇ। ਆ ਦੇਖੋ ਇਸ ਤਰ੍ਹਾਂ ਆ ਚਾਈਨਾ ਪਾਮ ਤੇ ਆ ਐਰਿਕਾ ਪਾਮ ਦੀ ਗਰੋਥ ਬਹੁਤ ਸੋਹਣੀ ਹੋਈ ਹੋਈ ਆ। ਇੱਧਰ ਹੈਗਾ ਜਿਹੜਾ ਇਸ ਤਰ੍ਹਾਂ snake plant, jade plant, pony tail palm, ਸਾਰਾ ਪੈਨਸਲ ਕੈਕਟਸ। ਬਾਕੀ ਤੁਹਾਨੂੰ ਉਧਰਲੀ ਸਾਈਡ ਤੋਂ ਦਿਖਾਉਣੀ ਆ। ਲਓ ਜੀ, ਬਾਕੀ ਤੁਹਾਨੂੰ ਇੱਧਰਲੀ ਸਾਈਡ ਤੋਂ ਦਿਖਾਉਂਦੇ ਆ। ਇਦਾਂ ਪੀਸ ਲਿਲੀ ਤੇ ਆ ਵੀ ਐਰਿਕਾ ਪਾਮ ਦੀ ਵੈਰਾਈਟੀ ਹੈ ਜੀ, ਠੀਕ ਆ। ਤੇ ਇੱਧਰ ਆਪਾਂ ਦੇਖੋ ਆ ਬਹੁਤ ਸੋਹਣਾ ਹੋ ਗਿਆ। ਆ ਦੇਖੋ ਆ ਸੀਗੇ ਜਿਹੜੇ ਮੇਰੇ ਅਸਪੈਰੀਗਸ ਦੇ, ਇਦਾਂ ਇੱਕ ਇੱਕ ਪੋਟ ਇਹਨਾਂ ਤੇ ਉਹ ਕਰਕੇ ਆ ਤਾਂ ਵੱਡਾ ਪਲਾਂਟ ਜਿਹੜਾ ਪਲਾਂਟਰ ਸੀ ਖਾਲੀ ਹੋ ਗਿਆ ਸੀ ਤੇ ਇਹਦੇ ਵਿੱਚ ਰੱਖ ਦਿੱਤਾ। ਦੇਖੋ ਬਹੁਤ ਸੋਹਣੀ ਜਿਹੜੀ ਗਰੋਥ ਹੋ ਰਹੀ ਹੈ ਇਹਨਾਂ ਦੀ, ਬਹੁਤ ਸੋਹਣੇ ਚੱਲ ਰਹੇ ਨੇ ਇਹ ਸਾਰੇ। ਮੈਂ DIY ਕਰਕੇ ਡਿਵਾਈਡ ਕਰਕੇ ਲਾਏ ਹੋਏ ਨੇਗੇ ਸਾਰੇ ਇਹ, ਪਰ ਬਹੁਤ ਸੋਹਣੇ ਲੱਗ ਰਹੇ ਨੇ। ਤੁਸੀਂ ਦੇਖੋ ਕਿੰਨੇ ਸੋਹਣੇ ਹਵਾ 'ਚ ਝੂਮ ਰਹੇ ਨੇ, ਹਵਾ ਚੱਲ ਰਹੀ ਹੈ ਠੰਡੀ ਠੰਡੀ, ਬਹੁਤ ਸੋਹਣੇ ਲੱਗ ਰਹੇ ਨੇ ਇਹ। ਘੈਂਟ ਵਿਊ ਇੱਧਰਲਾ। ਚਲੋ ਆਪਾਂ ਹੌਲੀ ਹੌਲੀ ਸਾਰਾ ਵਧੀਆ ਬਣਾ ਲਵਾਂਗੇ। ਇਸ ਤਰ੍ਹਾਂ ਇੱਧਰ ਸਾਰੇ ਰੱਖੇ ਹੋਏ ਨੇਗੇ ਮੈਂ, ਇਸ ਤਰ੍ਹਾਂ ਸਾਰੇ ਗਮਲੇ ਨੇ, ਦੇਖ ਲਓ ਇੱਕ ਵਾਰ ਤੁਸੀਂ।
ਸਾਰਾ ਘੈਂਟ ਲੱਗਦਾ ਇੱਧਰੋਂ, ਇਸ ਤਰ੍ਹਾਂ ਲੱਗਦਾ ਇੱਧਰੋਂ ਪਾਰਕ। ਮੈਂ ਤੁਹਾਨੂੰ ਦਿਖਾਉਂਦੀ ਆ ਪੂਰਾ ਫੁੱਲ ਵਿਊ ਵੀ ਤੁਹਾਨੂੰ ਦੇ ਦਿੰਨੇ ਆ। ਇਸ ਤਰ੍ਹਾਂ ਆਪਾਂ ਸਾਰਾ ਦੇਖੋ, ਇਸ ਤਰ੍ਹਾਂ ਲੱਗਦਾ ਹੈਗਾ। ਤੇ ਉਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਨੀ ਆ। ਇਧਰਲੀ ਸਾਈਡ ਤੋਂ ਇਸ ਤਰ੍ਹਾਂ ਲੱਗ ਰਿਹਾ ਹੈਗਾ, ਦੇਖੋ ਇਸ ਤਰ੍ਹਾਂ ਲੱਗ ਰਿਹਾ। ਦੇਖੋ ਪੌੜੀ ਹੈਗੀ, ਇਦਾਂ ਸਾਰਾ ਇਸ ਤਰ੍ਹਾਂ ਲੱਗ ਰਿਹਾ ਹੈਗਾ। ਇਧਰੋਂ ਇਸ ਤਰ੍ਹਾਂ ਲੱਗਦਾ ਦੇਖੋ। ਤੁਸੀਂ ਕਮੈਂਟ ਕਰਕੇ ਦੱਸਿਓ, ਆਪਾਂ ਫਾਊਂਟੇਨ ਬਣਾਉਣਾਗਾ ਤੇ ਇਹ ਵਾਲੇ ਮਟਕੇ ਦਾ ਜਿਹੜਾ ਇਹ ਵਾਲਾ ਰੱਖਿਆ ਹੋਇਆ, ਇਹ ਵਾਲਾ, ਠੀਕ ਹੈ। ਦੱਸਿਓ ਤੁਸੀਂ ਕਮੈਂਟ ਕਰਕੇ, ਜੇ ਤੁਸੀਂ ਦੇਖਣਾ ਚਾਹੁੰਦੇ ਹੋ ਵੀ ਮੈਂ ਕਿਸ ਤਰ੍ਹਾਂ ਬਣਾਉਣੀ ਹੈ ਤਾਂ ਜਰੂਰ ਸੋਹਣੇ ਸੋਹਣੇ ਕਮੈਂਟ ਕਰਿਓ ਜੀ, ਠੀਕ ਹੈ। ਗਾਰਡਨ ਕਿਵੇਂ ਲੱਗਿਆ ਉਹ ਵੀ ਦੱਸਿਓ ਮੈਨੂੰ।